ਅੱਜ ਬਾਬਾ ਫਰੀਦ ਸਾਹਿਬ ਜੀ ਤਿੰਨਾਂ ਦਾ ਪਾਵਨ ਪਵਿੱਤਰ ਜਨਮ ਦਿਹਾੜਾ ਹੈ।
ਅੱਜ ਬਾਬਾ ਫਰੀਦ ਸਾਹਿਬ ਜੀ ਇਹਨਾਂ ਦਾ ਪਾਵਨ ਦਿਹਾੜਾ ਹੈ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਨ੍ਹਾਂ ਦੀ ਪਾਵਨ ਬਾਣੀ ਨੂੰ ਇਕੱਤਰ ਕੀਤਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਸੌ ਤੇ ਚੌਂਤੀ ਸ਼ਲੋਕ ਆ ਬਾਬਾ ਫਰੀਦ ਜੀ ਦੇ, ਜਿਹੜੇ ਅੰਕਿਤ ਕੀਤੇ ਆ ਵਿੱਚ।
ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਨ੍ਹਾਂ ਦੀ ਪਾਵਨ ਬਾਣੀ ਨੂੰ ਇਕੱਤਰ ਕੀਤਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਸੌ ਤੇ ਚੌਂਤੀ ਸ਼ਲੋਕ ਆ ਬਾਬਾ ਫਰੀਦ ਜੀ ਦੇ, ਜਿਹੜੇ ਅੰਕਿਤ ਕੀਤੇ ਆ ਵਿੱਚ।
ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪਹਿਲਾਂ ਲਗਭਗ ਦੋ ਸੌ ਤੇ ਸਤਾਨਵੇਂ ਕੁ ਸਾਲ ਬਣਦੇ ਜਦੋਂ ਧਰਤੀ ਤੇ ਆਏ ਆ ਬਾਬਾ ਫਰੀਦ ਜੀ, ਕਿਉਂਕਿ ਉਹਨਾਂ ਦਾ ਜਨਮ ਗਿਆਰਾਂ ਸੌ ਤੇ ਤਿਹੱਤਰ ਦਾ ਆ।
ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪਹਿਲਾਂ ਲਗਭਗ ਦੋ ਸੌ ਤੇ ਸਤਾਨਵੇਂ ਸਾਲ ਬਣਦੇ ਜਦੋਂ ਧਰਤੀ ਤੇ ਆਏ ਆ ਬਾਬਾ ਫਰੀਦ ਜੀ, ਕਿਉਂਕਿ ਉਹਨਾਂ ਦਾ ਜਨਮ ਗਿਆਰਾਂ ਸੌ ਤਿਹੱਤਰ ਦਾ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਚੌਦਾਂ ਸੌ ਉਣਹੱਤਰ ਦਾ ਆ, ਇੰਨਾ ਕੁ ਸਮਾਂ ਬਣ ਜਾਂਦਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਚੌਦਾਂ ਸੌ ਉਣਹੱਤਰ ਦਾ ਹੈ। ਇੰਨਾ ਕੁ ਸਮਾਂ ਬਣ ਜਾਂਦਾ।
ਪਿੰਡ ਕੋਠੇਵਾਲ, ਜ਼ਿਲ੍ਹਾ ਮੁਲਤਾਨ, ਪਾਕਿਸਤਾਨ ਦੇ ਵਿੱਚ ਦਾ ਜਨਮ ਆ।
ਪਿੰਡ ਕੋਠੇਵਾਲ, ਜ਼ਿਲ੍ਹਾ ਮੁਲਤਾਨ, ਪਾਕਿਸਤਾਨ ਦੇ ਵਿੱਚ ਦਾ ਜਨਮ ਹੈ।
ਪਿਤਾ ਸ਼ੇਖ ਜਲਾਲਦੀਨ, ਮਾਤਾ ਮਰੀਅਮ ਕੁਰਸਨ ਉਹਨਾਂ ਦੇ ਘਰ ਦੇ ਵਿੱਚ ਪੈਦਾ ਹੋਏ।
ਪਿਤਾ ਸ਼ੇਖ ਜਲਾਲਦੀਨ, ਮਾਤਾ ਮਰੀਅਮ ਉਹਨਾਂ ਦੇ ਘਰ ਵਿੱਚ ਪੈਦਾ ਹੋਏ।
ਅੱਠ ਸਾਲ ਦੀ ਉਮਰ ਸੀ, ਪਿਤਾ ਜੀ ਚੜ੍ਹਾਈ ਕਰ ਜਾਂਦੇ ਆ।
ਅੱਠ ਸਾਲ ਦੀ ਉਮਰ ਸੀ, ਪਿਤਾ ਜੀ ਚੜ੍ਹਾਈ ਕਰ ਜਾਂਦੇ।
ਮਗਰੋਂ ਮਾਤਾ ਜੀ ਨੇ ਪਾਲਣਾ ਪੋਸ਼ਣਾ ਕੀਤੀ ਹੈ।
ਮਗਰੋਂ ਮਾਤਾ ਜੀ ਨੇ ਪਾਲਣਾ ਪੋਸ਼ਣਾ ਕੀਤੀ।
ਮਾਤਾ ਵੀ ਰੱਬ ਦੇ ਭੈ ਅਦਬ ਵਾਲੀ ਸੀ, ਬੰਦਗੀ ਵਾਲੀ ਸੀ, ਪਰਮੇਸ਼ਰ ਦਾ ਨਾਮ ਜਪਣ ਵਾਲੀ,
ਮਾਤਾ ਵੀ ਰੱਬ ਦੇ ਭੈ ਅਦਬ ਵਾਲੀ ਸੀ, ਬੰਦਗੀ ਵਾਲੀ ਸੀ, ਪਰਮੇਸ਼ਰ ਦਾ ਨਾਮ ਜਪਣ ਵਾਲੀ,
ਜਿਸ ਦਾ ਕਰਕੇ ਬਾਬਾ ਫਰੀਦ ਸਾਹਿਬ ਜੀ ਨੂੰ ਵੀ ਨਾਮ ਦਾ ਰੰਗ ਲੱਗਾ।
ਜਿਸ ਦਾ ਕਰਕੇ ਬਾਬਾ ਫਰੀਦ ਸਾਹਿਬ ਜੀ ਨੂੰ ਨਾਮ ਦਾ ਰੰਗ ਲੱਗਾ।
ਆਪਾਂ ਦੋ ਤੋਂ ਤਰੇ ਉਦਾਹਰਨਾਂ ਲੈਂਦੇ ਹਾਂ ਬਾਬਾ ਫਰੀਦ ਜੀ ਦੇ ਜੀਵਨ ਦੀਆਂ, ਕਿਉਂਕਿ ਨਾਮ ਉਹਨਾਂ ਦਾ ਵੱਡਾ ਆ।
ਆਪਾਂ ਦੋ ਤੋਂ ਤ੍ਰੈ ਉਦਾਹਰਨਾਂ ਲੈਂਦੇ ਹਾਂ ਬਾਬਾ ਫਰੀਦ ਜੀ ਦੇ ਜੀਵਨ ਦੀਆਂ, ਕਿਉਂਕਿ ਨਾਮ ਉਹਨਾਂ ਦਾ ਵੱਡਾ ਆ।
ਗੁਰਬਾਣੀ ਦੇ ਵਿੱਚ ਸ਼ੇਖ ਫਰੀਦ ਵੀ ਲਿਖਿਆ ਆ।
ਗੁਰਬਾਣੀ ਦੇ ਵਿੱਚ ਸ਼ੇਖ ਫਰੀਦ ਵੀ ਲਿਖਿਆ ਆ।
ਬਾਬਾ ਸ਼ਬਦ ਆਪਾਂ ਵਰਤਦੇ ਨੇ, ਬਾਬਾ ਫਰੀਦ ਜੀ।
ਬਾਬਾ ਸ਼ਬਦ ਆਪਾਂ ਵਰਤਦੇ ਨੇ, ਬਾਬਾ ਫਰੀਦ ਜੀ।
ਗੁਰਬਾਣੀ ਦੇ ਵਿੱਚ ਬਾਬਾ ਸ਼ਬਦ ਨਹੀਂ ਆਇਆ।
ਗੁਰਬਾਣੀ ਦੇ ਵਿੱਚ ਬਾਬਾ ਸ਼ਬਦ ਨਹੀਂ ਆਇਆ।
ਵੈਸੇ ਉਹਨਾਂ ਦਾ ਜਿਹੜਾ ਪੂਰਾ ਨਾਮ ਆ, ਹਜ਼ਰਤ
ਵੈਸੇ ਉਹਨਾਂ ਦਾ ਜਿਹੜਾ ਪੂਰਾ ਨਾਮ ਆ ਹਜ਼ਰਤ
ਸ਼ੇਖ ਬਾਬਾ ਫਰੀਦੁਦੀਨ ਮਸੂਦ ਗੰਜੇ ਸ਼ੱਕਰ, ਇੰਨਾ ਲੰਬਾ ਆ।
ਸ਼ੇਖ ਬਾਬਾ ਫਰੀਦੁਦੀਨ ਮਸੂਦ ਗੰਜੇ ਸ਼ੱਕਰ, ਇੰਨਾ ਲੰਬਾ ਆ।
ਜਦੋਂ ਵਿਦਵਾਨ ਲਿਖਦੇ ਆ ਉਹ ਪੂਰਾ ਲਿਖਦੇ।
ਜਦੋਂ ਵਿਦਵਾਨ ਲਿਖਦੇ ਆ ਪੂਰਾ ਲਿਖਦੇ।
ਗੰਜੇ ਸ਼ੱਕਰ ਕਈ ਕਹਿੰਦੇ ਆ ਕਿ ਉਹਨਾਂ ਦੀ ਮਾਤਾ ਸ਼ੱਕਰ ਰੱਖ ਦਿੰਦੀ ਕਿ ਪਰਮੇਸ਼ਰ ਦਾ ਨਾਮ ਜਪ, ਤੇ ਜਦੋਂ ਮੁਸੱਲੇ ਦੇ ਹੇਠਾਂ ਦੇਖਦੇ ਤੇ ਉਹ ਸ਼ੱਕਰ ਪਈ ਹੁੰਦੀ, ਸ਼ੱਕਰ ਛਕ ਲੈਂਦੇ।
ਗੰਜੇ ਸ਼ੱਕਰ ਕਹਿੰਦੇ ਆ ਕਿ ਉਹਨਾਂ ਦੀ ਮਾਤਾ ਸ਼ੱਕਰ ਰੱਖ ਦਿੰਦੀ ਪਰਮੇਸ਼ਰ ਦਾ ਨਾਮ ਜਪ, ਜਦੋਂ ਮੁਸੱਲੇ ਦੇ ਹੇਠਾਂ ਦੇਖਦੇ ਤੇ ਸ਼ੱਕਰ ਪਈ ਹੁੰਦੀ, ਸ਼ੱਕਰ ਛਕ ਲੈਂਦੇ।
ਵਿਦਵਾਨ ਕਈ ਲਿਖਦੇ ਆ ਕਿ ਘਰ ਦੇ ਵਿੱਚ ਗਰੀਬੀ ਡਾਢੀ ਆ ਗਈ ਪਿਤਾ ਦੇ ਜਾਣ ਤੋਂ ਬਾਅਦ, ਤੇ ਇੱਕ ਵਾਰੀ ਮਿੱਟੀ ਦੀ ਢੇਲੀ ਫੜ ਕੇ ਖਾ ਲਈ ਤੇ ਉਹਦੇ ਵਿੱਚੋਂ ਸਵਾਦ ਸ਼ੱਕਰ ਵਰਗਾ ਆਇਆ।
ਵਿਦਵਾਨ ਕਈ ਲਿਖਦੇ ਆ ਕਿ ਘਰ ਦੇ ਵਿੱਚ ਗਰੀਬੀ ਡਾਢੀ ਆ ਗਈ ਪਿਤਾ ਦੇ ਜਾਣ ਤੋਂ ਬਾਅਦ, ਇੱਕ ਵਾਰੀ ਮਿੱਟੀ ਦੀ ਢੇਲੀ ਫੜ ਕੇ ਖਾ ਲਈ, ਉਹਦੇ ਵਿੱਚੋਂ ਸਵਾਦ ਸ਼ੱਕਰ ਵਰਗਾ ਆਇਆ।
ਇਹ ਵੀ ਉਦਾਹਰਨ ਪ੍ਰਚਲਿਤ ਆ।
ਇਹ ਵੀ ਉਦਾਹਰਨ ਪ੍ਰਚਲਿਤ ਆ।
ਕਈ ਲਿਖਦੇ ਆ ਕਿਉਂਕਿ ਜਿਹੜਾ ਗੰਜ ਸ਼ਬਦ ਆ ਇਹ ਖਜ਼ਾਨੇ ਦੇ ਵਾਸਤੇ ਵਰਤਿਆ।
ਕਈ ਲਿਖਦੇ ਆ ਕਿਉਂਕਿ ਜਿਹੜਾ ਗੰਜ ਸ਼ਬਦ ਆ ਇਹ ਖਜ਼ਾਨੇ ਦੇ ਵਾਸਤੇ ਵਰਤਿਆ।
ਗੰਜੇ ਸ਼ਹੀਦਾਂ ਜਿਵੇਂ ਆਪਾਂ ਬੋਲਦੇ, ਸ਼ਹੀਦਾਂ ਦੇ ਉਸ ਸਥਾਨ ਨੂੰ ਵੀ ਗੰਜ ਕਿਹਾ ਜਾਂਦਾ।
ਗੰਜੇ ਸ਼ਹੀਦਾਂ ਜਿਵੇਂ ਆਪਾਂ ਬੋਲਦੇ, ਸ਼ਹੀਦਾਂ ਦੇ ਸਥਾਨ ਨੂੰ ਵੀ ਗੰਜ ਕਿਹਾ ਜਾਂਦਾ।
ਗੰਜੇ ਸ਼ਹੀਦਾਂ ਇੱਕ ਆਪਾਂ ਲਿਖਤ ਪੜ੍ਹਦੇ ਹਾਂ, ਭਾਈ ਸਾਹਿਬ ਭਾਈ ਨੰਦ ਲਾਲ ਜੀ ਉਹਨਾਂ ਨੇ ਵੀ ਲਿਖਿਆ ਸ਼ਹੀਦਾਂ ਦੀ ਜਦੋਂ ਸਿਫਤ ਕੀਤੀ ਹੈ, ਗੰਜ ਦਾ ਮਤਲਬ ਖਜ਼ਾਨਾ ਹੁੰਦਾ।
ਗੰਜੇ ਸ਼ਹੀਦਾਂ ਇੱਕ ਆਪਾਂ ਲਿਖਤ ਪੜ੍ਹਦੇ ਹਾਂ, ਭਾਈ ਸਾਹਿਬ ਭਾਈ ਨੰਦ ਲਾਲ ਜੀ, ਉਹਨਾਂ ਨੇ ਵੀ ਲਿਖਿਆ ਸ਼ਹੀਦਾਂ ਦੀ ਜਦੋਂ ਸਿਫਤ ਕੀਤੀ ਹੈ, ਗੰਜ ਦਾ ਮਤਲਬ ਖਜ਼ਾਨਾ ਹੁੰਦਾ।
ਉਹਨਾਂ ਆਪਣੀ ਜੀਵਨ ਹਯਾਤੀ ਦੇ ਵਿੱਚ ਜਿੰਨਾ ਕੁ ਨਾਮ ਕਮਾਇਆ, ਜਿੰਨੀ ਕੁ ਕਮਾਈ ਕੀਤੀ, ਉਹਦਾ ਕਰਕੇ ਵੀ ਕਈ ਲਿਖਦੇ ਆ ਕਿ ਉਹਨਾਂ ਦਾ ਨਾਮ ਲਿਖਿਆ ਬਾਬਾ ਫਰੀਦ ਸ਼ੱਕਰਗੰਜ, ਇਹ ਵੀ ਪ੍ਰਚਲਿਤ ਹੈ।
ਉਹਨਾਂ ਆਪਣੀ ਜੀਵਨ ਹਯਾਤੀ ਦੇ ਵਿੱਚ ਜਿੰਨਾ ਕੁ ਨਾਮ ਕਮਾਇਆ, ਜਿੰਨੀ ਕੁ ਕਮਾਈ ਕੀਤੀ, ਉਹਦਾ ਕਰਕੇ ਵੀ ਕਈ ਲਿਖਦੇ ਆ ਕਿ ਉਹਨਾਂ ਦਾ ਨਾਮ ਲਿਖਿਆ ਬਾਬਾ ਫਰੀਦ ਸ਼ੱਕਰਗੰਜ, ਇਹ ਵੀ ਪ੍ਰਚਲਿਤ ਹੈ।
ਤੇ ਉਹਨਾਂ ਨੇ ਦੁਨੀਆ ਦੇ ਵਿੱਚ ਆ ਕੇ ਇੰਨਾ ਕੁ ਨਾਮ ਨਾ ਕਮਾਇਆ, ਤੇ ਜਦੋਂ ਦੁਨੀਆ ਨੂੰ ਉਪਦੇਸ਼ ਦਿੰਦੇ ਆ,
ਤੇ ਉਹਨਾਂ ਨੇ ਦੁਨੀਆ ਦੇ ਵਿੱਚ ਆ ਕੇ ਇੰਨਾ ਕੁ ਨਾਮ ਨਾ ਕਮਾਇਆ ਤੇ ਜਦੋਂ ਦੁਨੀਆ ਨੂੰ ਉਪਦੇਸ਼ ਦਿੰਦੇ ਆ,
ਸ਼ਲੋਕ ਤੇ ਇੱਕ ਸੌ ਚੌਂਤੀ ਆ ਸਾਰੇ, ਤੇ ਹੁਣ ਆਪਾਂ ਸਾਂਝੇ ਕਰ ਨਹੀਂ ਸਕਦੇ।
ਸ਼ਲੋਕ ਤੇ ਸਾਰੇ ਤੇ ਆਪਾਂ ਸਾਂਝੇ ਕਰ ਨਹੀਂ ਸਕਦੇ।
ਦੁਨੀਆ ਦੀ ਉਦਾਹਰਨ ਦਿੰਦੇ ਆ, ਉਹ ਕਹਿੰਦੇ ਆ ਕਿ ਜੇ ਕੋਈ ਤੇਰਾ ਬੁਰਾ ਕਰਦਾ ਤੇ ਉਹਦਾ ਵੀ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਫਿਰ ਕੀ ਹੋਵੇਗਾ?
ਦੁਨੀਆ ਦੀ ਉਦਾਹਰਨ ਦਿੰਦੇ ਆ, ਉਹ ਕਹਿੰਦੇ ਆ ਕਿ ਜੇ ਕੋਈ ਤੇਰਾ ਬੁਰਾ ਕਰਦਾ ਉਹਦਾ ਵੀ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਫਿਰ ਕੀ ਹੋਵੇਗਾ?
ਕਹਿੰਦੇ ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ।
ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ।
ਜੋ ਦੁਨੀਆ ਦੇ ਵਿੱਚ ਵਿਚਰਦਿਆਂ ਉਹਨਾਂ ਮਹਿਸੂਸ ਕੀਤਾ, ਕੋਈ ਬੁਰਾ ਵੀ ਕਰ ਜਾਂਦਾ ਉਹਦਾ ਬੁਰਾ ਨਾ ਕਰ।
ਜੋ ਦੁਨੀਆ ਦੇ ਵਿੱਚ ਵਿਚਰਦਿਆਂ ਉਹਨਾਂ ਮਹਿਸੂਸ ਕੀਤਾ, ਕੋਈ ਬੁਰਾ ਵੀ ਕਰ ਜਾਂਦਾ ਉਹਦਾ ਬੁਰਾ ਨਾ ਕਰ।
ਫਰੀਦਾ ਜੋ ਤੈ ਮਾਰਨ ਮੁਕੀਆਂ, ਤਿੰਨਾਂ ਨਾ ਮਾਰੇ ਘੁੰਮ।
ਫਰੀਦਾ ਜੋ ਤੈ ਮਾਰਨ ਮੁਕੀਆਂ, ਤਿੰਨਾਂ ਨਾ ਮਾਰੇ ਘੁੰਮ।
ਕਹਿੰਦੇ ਉਹਨਾਂ ਨੂੰ ਨਾ ਮਾਰ, ਤੇ ਜੇ ਤੇਰੇ ਘਰ ਦੇ ਵਿੱਚ ਆ ਜਾਂਦੇ ਕਹਿੰਦੇ ਉਹਨਾਂ ਦੇ ਪੈਰ ਚੁੰਮ ਲਾ।
ਕਹਿੰਦੇ ਉਹਨਾਂ ਨੂੰ ਨਾ ਮਾਰ, ਤੇ ਜੇ ਤੇਰੇ ਘਰ ਦੇ ਵਿੱਚ ਆ ਜਾਂਦੇ ਕਹਿੰਦੇ ਉਹਨਾਂ ਦੇ ਪੈਰ ਚੁੰਮ ਲਾ।
ਇਸ ਤਰ੍ਹਾਂ ਦੀ ਭਾਵਨਾ ਰੱਖ ਆਪਣੇ ਅੰਦਰ।
ਇਸ ਤਰ੍ਹਾਂ ਦੀ ਭਾਵਨਾ ਰੱਖ ਆਪਣੇ ਅੰਦਰ।
ਫਿਰ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਜੇ ਸਿਆਣਾ ਆ, ਕਾਲੇ ਲੇਖ ਨਾ ਲੇਖ।
ਫਿਰ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ, ਜੇ ਸਿਆਣਾ ਆ, ਕਾਲੇ ਲੇਖ ਨਾ ਲੇਖ।
ਫਿਰ ਕਹਿੰਦੇ ਕਾਲੇ ਲੇਖ ਨਾ ਲਿਖਣੇ ਕਰ, ਭਾਵ ਮਾੜੇ ਕਰਮ ਨਾ ਕਮਾ, ਇਹਨਾਂ ਦੇ ਕੋਲੋਂ ਬਚ ਜਾ।
ਫਿਰ ਕਹਿੰਦੇ ਕਾਲੇ ਲੇਖ ਨਾ ਲਿਖਣੇ ਕਰ, ਭਾਵ ਮਾੜੇ ਕਰਮ ਨਾ ਕਮਾ, ਇਹਨਾਂ ਦੇ ਕੋਲੋਂ ਬਚ ਜਾ।
ਜੇ ਬੰਦਗੀ ਦੀ ਗੱਲ ਕਹਿੰਦੇ ਆ, ਫਿਰ ਮਹਾਰਾਜ ਨੂੰ ਜਦੋਂ ਜੋਦੜੀ ਕਰਦੇ ਪਰਮੇਸ਼ਰ ਨੂੰ ਕਹਿੰਦੇ ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਬੰਦਗੀ ਦੀ ਖੈਰ ਮੇਰੀ ਝੋਲੀ ਦੇ ਵਿੱਚ ਪਾ ਦਿਓ।
ਜੇ ਬੰਦਗੀ ਦੀ ਗੱਲ ਕਹਿੰਦੇ ਆ, ਫਿਰ ਮਹਾਰਾਜ ਜੋਦੜੀ ਕਰਦੇ ਪਰਮੇਸ਼ਰ ਨੂੰ ਕਹਿੰਦੇ, ਸ਼ੇਖ ਖੈਰ ਦੀਜੈ ਬੰਦਗੀ, ਬੰਦਗੀ ਦੀ ਖੈਰ ਮੇਰੀ ਝੋਲੀ ਦੇ ਵਿੱਚ ਪਾ ਦਿਓ।
ਤੇ ਜਦੋਂ ਉਹਨਾਂ ਨੂੰ ਬੰਦਗੀ ਮਿਲੀ, ਇੱਕ ਛੋਟੀ ਜਿਹੀ ਦਾਸਤਾਨ ਆਇਆ ਉਹਨਾਂ ਦੀ।
ਤੇ ਜਦੋਂ ਉਹਨਾਂ ਨੂੰ ਬੰਦਗੀ ਮਿਲੀ, ਛੋਟੀ ਜਿਹੀ ਦਾਸਤਾਨ ਆ ਉਹਨਾਂ ਦੀ, ਇੱਕ ਮੌਲਾਨਾ ਰੂਮ ਹੋਏ ਆ, ਉਹਨਾਂ ਦੇ ਕੋਲੋਂ ਇਹਨਾਂ ਨੂੰ ਬੰਦਗੀ ਦੀ ਚਿਣਗ ਲੱਗੀ ਹੈ।
ਇੱਕ ਮੌਲਾਨਾ ਰੂਮ ਹੋਏ ਆ, ਉਹਨਾਂ ਦੇ ਕੋਲੋਂ ਇਹਨਾਂ ਨੂੰ ਬੰਦਗੀ ਦੀ ਚਿਣਗ ਲੱਗੀ ਆ। ਜੀਵਨ ਤੇ ਪਹਿਲਾਂ ਵੀ ਸੀ, ਉਹ ਬੰਦਗੀ ਵਾਲੀ ਚਿਣਗ ਕਦੋਂ ਪੈਦਾ ਹੋਈ?
ਜੀਵਨ ਤੇ ਪਹਿਲਾਂ ਵੀ ਸੀ, ਉਹ ਬੰਦਗੀ ਵਾਲੀ ਚਿਣਗ ਕਦੋਂ ਪੈਦਾ ਹੋਈ?
ਮਾਤਾ ਦੇ ਵਿੱਚ ਵੀ ਸੀ।
ਮਾਤਾ ਦੇ ਵਿੱਚ ਵੀ ਸੀ।
ਜਿਹੜਾ ਕੁਰਾਨ ਸ਼ਰੀਫ ਨੂੰ ਕੰਠ ਕਰ ਲੈਂਦਾ ਆ ਨਾ, ਉਹਨੂੰ ਕਹਿੰਦੇ ਆ ਹਾਫਿਜ਼।
ਜਿਹੜਾ ਕੁਰਾਨ ਸ਼ਰੀਫ ਨੂੰ ਕੰਠ ਕਰ ਲੈਂਦਾ ਆ ਨਾ, ਕਹਿੰਦੇ ਆ ਹਾਫਿਜ਼।
ਜਿਸ ਤਰ੍ਹਾਂ ਕੋਈ ਸੰਥਿਆ ਲੈ ਲੇ, ਕੋਈ ਪਾਠੀ ਬਣ ਗਿਆ, ਕੋਈ ਗ੍ਰੰਥੀ ਬਣ ਗਿਆ, ਕੋਈ ਗੁਰਬਾਣੀ ਕੰਠ ਕਰ ਲੈਂਦਾ ਆ।
ਜਿਸ ਤਰ੍ਹਾਂ ਕੋਈ ਸੰਥਿਆ ਲੈ ਲਿਆ, ਕੋਈ ਪਾਠੀ ਬਣ ਗਿਆ, ਕੋਈ ਗ੍ਰੰਥੀ ਬਣ ਗਿਆ, ਕੋਈ ਗੁਰਬਾਣੀ ਕੰਠ ਕਰ ਲੈਂਦਾ ਆ।
ਜਿਹੜਾ ਕੁਰਾਨ ਸ਼ਰੀਫ ਨੂੰ ਕੰਠ ਕਰ ਲੈਂਦਾ ਸੀ, ਉਹਨੂੰ ਕਹਿੰਦੇ ਸੀ ਹਾਫਿਜ਼।
ਜਿਹੜਾ ਕੁਰਾਨ ਸ਼ਰੀਫ ਨੂੰ ਕੰਠ ਕਰ ਲੈਂਦਾ ਸੀ, ਉਹਨੂੰ ਕਹਿੰਦੇ ਸੀ ਹਾਫਿਜ਼।
ਤੇ ਬਾਬਾ ਫਰੀਦ ਜੀ ਹਾਫਿਜ਼ ਬਣ ਗਏ ਸੀ ਅੱਠ ਸਾਲ ਦੀ ਉਮਰ ਦੇ ਵਿੱਚ, ਕੁਰਾਨ ਸ਼ਰੀਫ ਕੰਠ ਕਰ ਲਈ।
ਤੇ ਬਾਬਾ ਫਰੀਦ ਜੀ ਹਾਫਿਜ਼ ਬਣ ਗਏ ਸੀ ਅੱਠ ਸਾਲ ਦੀ ਉਮਰ ਦੇ ਵਿੱਚ, ਕੁਰਾਨ ਸ਼ਰੀਫ ਕੰਠ ਕਰ ਲਈ।
ਗੁਰਬਾਣੀ ਦੀ ਨਾਮ ਦੀ ਚਿਣਗ ਕਿੱਥੋਂ ਲੱਗੀ ਉਹਨਾਂ ਨੂੰ?
ਗੁਰਬਾਣੀ ਦੀ ਨਾਮ ਦੀ ਚਿਣਗ ਕਿੱਥੋਂ ਲੱਗੀ ਉਹਨਾਂ ਨੂੰ?
ਕਿਉਂਕਿ ਇੱਕ ਹੁੰਦੇ ਆ ਆਲਮ ਤੇ ਇੱਕ ਹੁੰਦੇ ਨੇ ਫਾਜ਼ਿਲ।
ਕਿਉਂਕਿ ਇੱਕ ਹੁੰਦੇ ਆ ਆਲਮ ਤੇ ਇੱਕ ਹੁੰਦੇ ਨੇ ਫਾਜ਼ਿਲ।
ਆਲਮ ਸਾਰੇ ਬਣ ਜਾਂਦੇ ਆ, ਪਰ ਫਾਜ਼ਿਲ ਕੋਈ ਕੋਈ ਬਣਦਾ।
ਆਲਮ ਸਾਰੇ ਬਣ ਜਾਂਦੇ ਆ, ਪਰ ਫਾਜ਼ਿਲ ਕੋਈ ਕੋਈ ਬਣਦਾ।
ਆਲਮ ਕੌਣ ਨੇ? ਜਿਹੜੇ ਬਹੁਤ ਕਿਤਾਬਾਂ ਪੜ੍ਹ ਲੈਣ ਤੇ ਗਿਆਨਵਾਨ ਹੋ ਜਾਣ, ਉਹਨਾਂ ਨੂੰ ਕਹਿੰਦੇ ਨੇ ਆਲਮ।
ਆਲਮ ਕੌਣ ਨੇ? ਜਿਹੜੇ ਬਹੁਤ ਕਿਤਾਬਾਂ ਪੜ੍ਹ ਲੈਣ ਤੇ ਗਿਆਨਵਾਨ ਹੋ ਜਾਣ, ਉਹਨਾਂ ਨੂੰ ਕਹਿੰਦੇ ਨੇ ਆਲਮ।
ਸ਼ਬਦ ਇਹ ਦੋਵੇਂ ਇਕੱਠੇ ਆਉਣਗੇ ਜਦੋਂ ਤੁਸੀਂ ਕਿਤੇ ਸਰਵਣ ਕਰੋ, ਆਲਮ ਤੇ ਫਾਜ਼ਲ।
ਸ਼ਬਦ ਇਹ ਦੋਵੇਂ ਇਕੱਠੇ ਆਉਣਗੇ ਜਦੋਂ ਤੁਸੀਂ ਸਰਵਣ ਕਰੋ, ਆਲਮ ਤੇ ਫਾਜ਼ਲ।
ਫਾਜ਼ਲ ਉਹ ਨੇ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਦੀ ਕਿਰਪਾ ਹੋ ਜਾਂਦੀ, ਕਰਮ ਬਖਸ਼ਿਸ਼।
ਫਾਜ਼ਲ ਉਹ ਨੇ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਦੀ ਕਿਰਪਾ ਹੋ ਜਾਂਦੀ, ਕਰਮ ਬਖਸ਼ਿਸ਼।
ਫਾਜ਼ਲ ਤੋਂ ਭਾਵ ਫਜ਼ਲ, ਪਰਮੇਸ਼ਰ ਦੀ ਕਿਰਪਾ।
ਫਾਜ਼ਲ ਤੋਂ ਭਾਵ ਫਜ਼ਲ, ਪਰਮੇਸ਼ਰ ਦੀ ਕਿਰਪਾ।
ਉਹਨਾਂ ਦੇ ਉੱਪਰ ਕਦੋਂ ਹੋਈ?
ਉਹਨਾਂ ਦੇ ਉੱਪਰ ਕਦੋਂ ਹੋਈ?
ਮੌਲਾਨਾ ਮੌਲਾਨਾ ਰੂਮ ਇੱਕ ਵਾਰੀ ਉਹਨਾਂ ਦੇ ਪਿੰਡ ਦੇ ਵਿੱਚ ਆਏ।
ਮੌਲਾਨਾ ਮੌਲਾਨਾ ਰੂਮ ਇੱਕ ਵਾਰੀ ਉਹਨਾਂ ਦੇ ਪਿੰਡ ਦੇ ਵਿੱਚ ਆਏ।
ਉਹਨਾਂ ਨੇ ਆ ਕੇ ਕਿਸੇ ਨੂੰ ਪੁੱਛਿਆ ਕਿ ਇੱਥੇ ਕੋਈ ਪਰਮੇਸ਼ਰ ਦਾ ਪਿਆਰਾ ਹੈ, ਕੋਈ ਬੰਦਗੀ ਵਾਲਾ ਹੋਵੇ?
ਉਹਨਾਂ ਨੇ ਆ ਕੇ ਕਿਸੇ ਨੂੰ ਪੁੱਛਿਆ ਕਿ ਇੱਥੇ ਕੋਈ ਪਰਮੇਸ਼ਰ ਦਾ ਪਿਆਰਾ ਹੈ, ਬੰਦਗੀ ਵਾਲਾ ਹੋਵੇ?
ਕਿਸੇ ਨੇ ਦੱਸਿਆ ਕਿ ਇੱਕ ਬੱਚਾ ਹੈ, ਉਮਰ ਉਹਦੀ ਛੋਟੀ ਹੈ ਪਰ ਉਹਨੂੰ ਕੁਰਾਨ ਸ਼ਰੀਫ ਯਾਦ ਹੋ ਗਈ।
ਦੱਸਿਆ ਕਿ ਇੱਕ ਬੱਚਾ ਹੈ, ਉਮਰ ਉਹਦੀ ਛੋਟੀ ਹੈ ਪਰ ਉਹਨੂੰ ਕੁਰਾਨ ਸ਼ਰੀਫ ਯਾਦ ਹੋ ਗਈ।
ਹੁਣ ਅੱਜ ਜੇ ਤੇ ਅਸੀਂ ਆਪਣੇ
ਹੁਣ ਅੱਜ ਜੇ ਤੇ ਅਸੀਂ ਆਪਣੇ
ਜੋ ਗੁਰਮਤਿ ਦੇ ਵਿੱਚ ਆ ਉਹਦੇ ਹਿਸਾਬ ਦੇ ਨਾਲ ਬਾਬਾ ਫਰੀਦ ਜੀ ਦੇ ਜੀਵਨ ਦਾ ਅਸੀਂ ਵਿਆਖਿਆ ਕਰਾਂਗੇ ਤੇ ਉਹ ਫਿਰ ਪੂਰੀ ਨਹੀਂ ਹੋਣੀ।
ਜੋ ਗੁਰਮਤਿ ਦੇ ਵਿੱਚ ਆ ਉਹਦੇ ਹਿਸਾਬ ਦੇ ਨਾਲ ਬਾਬਾ ਫਰੀਦ ਜੀ ਦੇ ਜੀਵਨ ਦਾ ਅਸੀਂ ਵਿਆਖਿਆ ਕਰਾਂਗੇ ਤੇ ਉਹ ਫਿਰ ਪੂਰੀ ਨਹੀਂ ਹੋਣੀ।
ਕਿਉਂ?
ਕਿਉਂ?
ਕਿਉਂਕਿ ਬਾਬਾ ਫਰੀਦ ਸਾਹਿਬ ਫਿਰ ਇਹੋ ਕਹਿੰਦੇ, ਉੱਠ ਫਰੀਦਾ ਉਜੂ ਸਾਜ ਸੁਬੇ ਨਿਮਾਜ ਗੁਜ਼ਾਰੋ, ਤੇ ਕਹਿੰਦੇ ਨਮਾਜ਼ ਪੜ੍ਹ।
ਕਿਉਂਕਿ ਬਾਬਾ ਫਰੀਦ ਸਾਹਿਬ ਫਿਰ ਇਹੋ ਕਹਿੰਦੇ, ਉੱਠ ਫਰੀਦਾ ਸਾਜ ਨਮਾਜ਼ ਗੁਜ਼ਾਰੋ, ਕਹਿੰਦੇ ਨਮਾਜ਼ ਪੜ੍ਹ।
ਤੇ ਫਿਰ ਅਸੀਂ ਆਖਾਂਗੇ ਉਹ ਤੇ ਨਮਾਜ਼ ਪੜ੍ਹਦੇ ਸੀ, ਨਾਮ ਨਹੀਂ ਸੀ ਜਪਦੇ।
ਤੇ ਫਿਰ ਅਸੀਂ ਆਖਾਂਗੇ ਉਹ ਨਮਾਜ਼ ਪੜ੍ਹਦੇ ਸੀ, ਨਾਮ ਨਹੀਂ ਸੀ ਜਪਦੇ।
ਸਾਰੇ ਪਰਮੇਸ਼ਰ ਦੇ ਹੀ ਨਾਮ ਆ, ਪਰਮੇਸ਼ਰ ਦੇ ਨਾਮ ਦੀ ਬੰਦਗੀ ਕਰਨੀ ਆ।
ਸਾਰੇ ਪਰਮੇਸ਼ਰ ਦੇ ਹੀ ਨਾਮ ਆ, ਪਰਮੇਸ਼ਰ ਦੇ ਨਾਮ ਦੀ ਬੰਦਗੀ ਕਰਨੀ ਆ।
ਉਹਦੇ ਸਾਰੇ ਨਾਮ ਵੱਖੋ ਵੱਖ, ਕੋਈ ਅੱਲਾ ਕਹਿੰਦਾ, ਕੋਈ ਰਹੀਮ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਕਰੀਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਗੁਰੂ ਕਹਿੰਦਾ ਹੈ, ਕੋਈ ਵੀ ਕਹਿੰਦਾ ਹੈ।
ਉਹਦੇ ਸਾਰੇ ਨਾਮ ਵੱਖੋ ਵੱਖ, ਕੋਈ ਅੱਲਾ ਕਹਿੰਦਾ, ਕੋਈ ਰਹੀਮ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਕਰੀਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਗੁਰੂ ਕਹਿੰਦਾ, ਕੋਈ ਵੀ ਕਹਿੰਦਾ।
ਗੁਰਬਾਣੀ ਦੇ ਵਿੱਚ ਆਉਂਦਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਸਾਰੇ ਨਾਮ ਪਰਮੇਸ਼ਰ ਦੇ ਆ।
ਗੁਰਬਾਣੀ ਦੇ ਵਿੱਚ ਆਉਂਦਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਸਾਰੇ ਨਾਮ ਪਰਮੇਸ਼ਰ ਦੇ ਆ।
ਉਹ ਮੌਲਾਨਾ ਰੂਮ ਕਹਿੰਦੇ ਉਹਨੂੰ ਮਿਲਾਓ।
ਉਹ ਮੌਲਾਨਾ ਰੂਮ ਕਹਿੰਦੇ ਉਹਨੂੰ ਮਿਲਾਓ।
ਬਾਬਾ ਫਰੀਦ ਸਾਹਿਬ ਜੀ ਆਏ ਤੇ ਇੱਕ ਅਨਾਰ ਦਿੱਤਾ ਉਹਨਾਂ ਨੇ, ਕਹਿੰਦੇ ਇਹਨੂੰ ਵੰਡ ਦਿਓ, ਸਾਰਿਆਂ ਦੇ ਵਿੱਚ ਤਕਸੀਮ ਕਰ ਦਿਓ।
ਬਾਬਾ ਫਰੀਦ ਸਾਹਿਬ ਜੀ ਆਏ ਤੇ ਇੱਕ ਅਨਾਰ ਦਿੱਤਾ ਉਹਨਾਂ ਨੇ, ਕਹਿੰਦੇ ਇਹਨੂੰ ਵੰਡ ਦਿਓ, ਸਾਰਿਆਂ ਦੇ ਵਿੱਚ ਤਕਸੀਮ ਕਰ ਦਿਓ।
ਬਾਬਾ ਫਰੀਦ ਜੀ ਨੇ ਜਦੋਂ ਅਨਾਰ ਕੱਟ ਕੇ ਤੇ ਵੰਡਣਾ ਸ਼ੁਰੂ ਕੀਤਾ, ਦੋ ਦਾਣੇ ਕਿਸੇ ਨੂੰ, ਦੋ ਕਿਸੇ ਨੂੰ, ਤਰੇ ਕਿਸੇ ਨੂੰ ਦਿੰਦੇ ਗਏ।
ਬਾਬਾ ਫਰੀਦ ਜੀ ਨੇ ਜਦੋਂ ਅਨਾਰ ਕੱਟ ਕੇ ਤੇ ਵੰਡਣਾ ਸ਼ੁਰੂ ਕੀਤਾ, ਦੋ ਦਾਣੇ ਕਿਸੇ ਨੂੰ, ਦੋ ਕਿਸੇ ਨੂੰ, ਤ੍ਰੈ ਕਿਸੇ ਨੂੰ ਦਿੰਦੇ ਗਏ।
ਇੱਕ ਦਾਣਾ ਕਹਿੰਦੇ ਜ਼ਮੀਨ ਦੇ ਉੱਪਰ ਡਿੱਗ ਪਿਆ, ਤੇ ਜਦੋਂ ਵੰਡਦੇ ਗਏ ਤੇ ਸਾਰੇ ਖਤਮ ਹੋ ਗਏ ਤੇ ਆਪਦੇ ਵਾਸਤੇ ਕੁਝ ਰੱਖਿਆ ਹੀ ਨਾ।
ਇੱਕ ਦਾਣਾ ਕਹਿੰਦੇ ਜ਼ਮੀਨ ਦੇ ਉੱਪਰ ਡਿੱਗ ਪਿਆ। ਤੇ ਜਦੋਂ ਵੰਡਦੇ ਗਏ ਤੇ ਸਾਰੇ ਖਤਮ ਹੋ ਗਏ ਤੇ ਆਪਦੇ ਵਾਸਤੇ ਕੁਝ ਰੱਖਿਆ ਹੀ ਨਾ।
ਤੇ ਜਦੋਂ ਵਾਪਸ ਆਏ ਤੇ ਉਹ ਜਿਹੜਾ ਦਾਣਾ ਧਰਤੀ ਤੇ ਡਿੱਗਾ ਸੀ ਤੇ ਉਹਨੂੰ ਸਾਫ਼ ਕਰਕੇ ਤੇ ਆਪਣੇ ਮੁੱਖ ਦੇ ਵਿੱਚ ਪਾ ਲਿਆ।
ਜਦੋਂ ਵਾਪਸ ਆਏ ਤੇ ਜਿਹੜਾ ਦਾਣਾ ਧਰਤੀ ਤੇ ਡਿੱਗਾ ਸੀ ਤੇ ਉਹਨੂੰ ਸਾਫ਼ ਕਰਕੇ ਤੇ ਆਪਣੇ ਮੁੱਖ ਦੇ ਵਿੱਚ ਪਾ ਲਿਆ।
ਮੌਲਾਨਾ ਰੂਮ ਵੀ ਕਾਫੀ ਪਰਮੇਸ਼ਰ ਦੇ ਨਾਲ ਪਹੁੰਚੇ ਸੀ।
ਮੌਲਾਨਾ ਰੂਮ ਵੀ ਕਾਫੀ ਪਰਮੇਸ਼ਰ ਦੇ ਨਾਲ ਪਹੁੰਚੇ ਸੀ।
ਜਦੋਂ ਉਹਨਾਂ ਨੇ ਉਹ ਮੂੰਹ ਦੇ ਵਿੱਚ ਪਾਇਆ ਤੇ ਇਸ ਤਰ੍ਹਾਂ ਵੱਖਰਾ ਜਿਹਾ ਮਹਿਸੂਸ ਹੋਇਆ, ਆਨੰਦ ਆਇਆ,
ਜਦੋਂ ਉਹਨਾਂ ਨੇ ਉਹ ਮੂੰਹ ਦੇ ਵਿੱਚ ਪਾਇਆ ਤੇ ਇਸ ਤਰ੍ਹਾਂ ਵੱਖਰਾ ਜਿਹਾ ਮਹਿਸੂਸ ਹੋਇਆ, ਆਨੰਦ ਆਇਆ।
ਜਿੱਥੋਂ ਉਹਨਾਂ ਨੂੰ ਫਜ਼ਲ ਲੱਗਾ, ਪਰਮੇਸ਼ਰ ਦੀ ਕਿਰਪਾ ਹੋਈ ਜਦੋਂ ਉਹਨਾਂ ਦੇ ਉੱਪਰ।
ਜਿੱਥੋਂ ਉਹਨਾਂ ਨੂੰ ਫਜ਼ਲ ਲੱਗਾ, ਪਰਮੇਸ਼ਰ ਦੀ ਕਿਰਪਾ ਹੋਈ ਜਦੋਂ ਉਹਨਾਂ ਦੇ ਉੱਪਰ।
ਉਹ ਛਕਿਆ ਤੇ ਸੋਚਣ ਲੱਗੇ, ਕਹਿੰਦੇ ਸਾਰਾ ਅਨਾਰ ਤੈਨੂੰ ਮਿਲਿਆ ਤੇ ਤੂੰ ਸਾਰਾ ਹੀ ਵੰਡ ਛੱਡਿਆ, ਇਹਦੇ ਵਿੱਚ ਇੰਨਾ ਆਨੰਦ ਆ।
ਛਕਿਆ ਤੇ ਸੋਚਣ ਲੱਗੇ, ਕਹਿੰਦੇ ਸਾਰਾ ਅਨਾਰ ਤੈਨੂੰ ਮਿਲਿਆ ਤੇ ਤੂੰ ਸਾਰਾ ਹੀ ਵੰਡ ਛੱਡਿਆ, ਇਹਦੇ ਵਿੱਚ ਇੰਨਾ ਆਨੰਦ ਆ।
ਤੇ ਮੌਲਾਨਾ ਰੂਮ ਕਹਿੰਦੇ ਕਹਿੰਦੇ ਫਰੀਦ ਜੀ ਸੋਚੋ ਨਾ, ਐ ਬੱਚੇ ਕਹਿੰਦੇ ਸੋਚ ਨਾ, ਇਹ ਜ਼ਰੂਰੀ ਨਹੀਂ ਕਿ ਜਿੰਨਾ ਅਨਾਰ ਸੀ ਉਹ ਸਾਰੇ ਅਨਾਰ ਦੇ ਦਾਣਿਆਂ ਦੇ ਵਿੱਚ ਰਸ ਇੱਕ ਸਮਾਨ ਹੈ।
ਤੇ ਮੌਲਾਨਾ ਰੂਮ ਕਹਿੰਦੇ ਕਹਿੰਦੇ ਫਰੀਦ ਜੀ ਸੋਚੋ ਨਾ, ਐ ਬੱਚੇ ਕਹਿੰਦੇ ਸੋਚ ਨਾ, ਇਹ ਜ਼ਰੂਰੀ ਨਹੀਂ ਕਿ ਜਿੰਨਾ ਅਨਾਰ ਸੀ ਉਹ ਸਾਰੇ ਅਨਾਰ ਦੇ ਦਾਣਿਆਂ ਦੇ ਵਿੱਚ ਰਸ ਇੱਕ ਸਮਾਨ ਹੈ।
ਜਿਵੇਂ ਸਾਰੀ ਦੁਨੀਆ ਵਸਦੀ ਆ, ਸਾਰੇ ਇੱਕੋ ਜਿਹੇ ਥੋੜੀ ਆ।
ਜਿਵੇਂ ਸਾਰੀ ਦੁਨੀਆ ਵਸਦੀ ਆ, ਸਾਰੇ ਇੱਕੋ ਜਿਹੇ ਥੋੜੀ ਆ।
ਉਹ ਕਹਿੰਦੇ ਜਿਹੜਾ ਤੂੰ ਧਰਤੀ ਤੋਂ ਡਿੱਗਾ ਸੀ, ਉਹਨੂੰ ਚੁੱਕ ਕੇ ਮੂੰਹ ਦੇ ਵਿੱਚ ਪਾ ਲਿਆ, ਉਹ ਰਸ ਉਸੇ ਦੇ ਵਿੱਚ ਹੀ ਸੀ।
ਉਹ ਕਹਿੰਦੇ ਜਿਹੜਾ ਤੂੰ ਧਰਤੀ ਤੋਂ ਡਿੱਗਾ ਸੀ, ਉਹਨੂੰ ਚੁੱਕ ਕੇ ਮੂੰਹ ਦੇ ਵਿੱਚ ਪਾ ਲਿਆ, ਉਹ ਰਸ ਉਸੇ ਦੇ ਵਿੱਚ ਹੀ।
ਉਹਨਾਂ ਨੂੰ ਚਿਣਗ ਲੱਗ ਗਈ ਨਾਮ ਦੀ ਤੇ ਨਾਮ ਜਪਣਾ ਸ਼ੁਰੂ ਕਰ ਦਿੱਤਾ।
ਉਹਨਾਂ ਨੂੰ ਚਿਣਗ ਲੱਗ ਗਈ ਨਾਮ ਦੀ ਤੇ ਨਾਮ ਜਪਣਾ ਸ਼ੁਰੂ ਕਰ ਦਿੱਤਾ।
ਜਿਨ੍ਹਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ, ਉਹਨਾਂ ਦੇ ਸ਼ਲੋਕ ਪੜ੍ਹਦੇ ਹਾਂ।
ਜਿਨ੍ਹਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ, ਉਹਨਾਂ ਦੇ ਸ਼ਲੋਕ ਪੜ੍ਹਦੇ ਹਾਂ।
ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿੱਥੇ ਬਾਬਾ ਫਰੀਦ ਸਾਹਿਬ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਆਪ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਵਣ।
ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿੱਥੇ ਬਾਬਾ ਫਰੀਦ ਸਾਹਿਬ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਆਪ ਸਰਬੱਤ ਬਹੁਤ ਬਹੁਤ ਵਧਾਈਆਂ ਹੋਵਣ।
ਦਾਤੇ ਦੇ ਕੋਲੋਂ ਮੰਗਿਆ ਕਰੀਏ, ਮਾਲਕ ਕਿਰਪਾ ਕਰਨ,
ਦਾਤੇ ਦੇ ਕੋਲੋਂ ਮੰਗਿਆ ਕਰੀਏ, ਮਾਲਕ ਕਿਰਪਾ ਕਰਨ,
ਸਾਡੇ ਅੰਦਰ ਵੀ ਨਾਮ ਦੀ ਕਣੀ ਵਸ ਜਾਵੇ।
ਸਾਡੇ ਅੰਦਰ ਵੀ ਨਾਮ ਦੀ ਕਣੀ ਵਸ ਜਾਵੇ।
ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ।
ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ।
ਮਨ ਦੀ ਭੁੱਖ ਹੈ ਜਿਹੜੀ ਉਹ ਨਾਮ ਨੇ ਲਾਹੁਣੀ ਹੈ।
ਮਨ ਦੀ ਭੁੱਖ ਹੈ ਜਿਹੜੀ ਉਹ ਨਾਮ ਨੇ ਲਾਹੁਣੀ।